ਭਾਜਪਾ ਐਸਸੀ ਮੋਰਚਾ ਪੰਜਾਬ ਦੇ ਆਗੂਆਂ ਦੀ ਇੱਕ ਅਹਿਮ ਮੀਟਿੰਗ ਫਗਵਾੜਾ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਐਸਸੀ ਮੋਰਚਾ ਭਾਜਪਾ ਪੰਜਾਬ ਦੇ ਪ੍ਰਧਾਨ ਐਸਆਰ ਲੱਦੜ ਨੇ ਕੀਤੀ, ਜਿਸ ਵਿੱਚ ਭਾਜਪਾ ਸੀਨੀਅਰ ਨੇਤਾਵਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰਾਂ ਨੇ ਹਿੱਸਾ ਲਿਆ। ਮੀਟਿੰਗ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਐਸਆਰ ਲੱਦੜ ਨੇ ਦੱਸਿਆ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਭਾਜਪਾ ਵੱਲੋਂ ਤਿਆਰੀ ਜੋਰਾਂ ਸ਼ੋਰਾਂ ਨਾਲ ਕੀਤੀ ਜਾ ਰਹੀ ਹੈ ਤੇ ਇਨ੍ਹਾਂ ਚੋਣਾਂ ਦੇ ਮੱਦੇਨਜ਼ਰ ਹੀ ਭਾਜਪਾ ਐਸਸੀ ਮੋਰਚਾ ਵੱਲੋਂ ਦੋ ਵੱਡੀਆਂ ਦਲਿਤ ਮਹਾਂ ਰੈਲੀਆਂ, ਜੋ ਕਿ ਹਲਕਾ ਹੁਸ਼ਿਆਰਪੁਰ ਅਤੇ ਫਤਿਹਗੜ੍ਹ ਵਿਖੇ ਕੀਤੀਆਂ ਜਾਣਗੀਆਂ, ਜਿਸ ਦੇ ਲਈ ਪਾਰਟੀ ਹਾਈਕਮਾਂਡ ਨੇ ਹੁਸ਼ਿਆਰਪੁਰ ਦੇ ਹਲਕਾ ਫਗਵਾੜਾ 'ਚ ਪਹਿਲੀ ਵੱਡੀ ਰੈਲੀ, ਜੋ ਕਿ 3 ਮਾਰਚ ਨੂੰ ਕਰਵਾਉਣ ਦਾ ਫੈਸਲਾ ਕੀਤਾ ਹੈ। ਉਨ੍ਹਾਂ ਕਿਹਾ ਕਿ ਇਹ ਰੈਲੀ ਨਵੀਂ ਦਾਣਾ ਮੰਡੀ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਹੋਵੇਗੀ, ਜਿਸ ਵਿੱਚ ਕੇਂਦਰ ਦੀ ਸੀਨੀਅਰ ਲੀਡਰਸ਼ਿਪ ਤੋਂ ਇਲਾਵਾ ਭਾਜਪਾ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਵੀ ਹਿੱਸਾ ਲਵੇਗੀ, ਜਿਸ ਦੀਆਂ ਤਿਆਰੀਆਂ ਉਨ੍ਹਾਂ ਵੱਲੋਂ ਬੜੇ ਹੀ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਐਸਆਰ ਲੱਦੜ ਨੇ ਕਾਂਗਰਸ ਅਤੇ ਆਪ ਪਾਰਟੀ ਤੇ ਵੀ ਤਿੱਖੇ ਨਿਸ਼ਾਨੇ ਸਾਧਦੇ ਹੋਏ ਆਖਿਆ ਕਿ ਕਾਂਗਰਸ ਅਤੇ ਆਪ ਪਾਰਟੀ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਤੇ ਭਾਜਪਾ ਹੀ ਇੱਕ ਅਜਿਹੀ ਪਾਰਟੀ ਹੈ ਜੋ ਕਿ ਦਲਿਤ ਸਮਾਜ ਦੇ ਹਿੱਤ ਵਿੱਚ ਹੈ। ਉਨ੍ਹਾਂ ਸਮੂਹ ਭਾਜਪਾ ਵਰਕਰਾਂ ਨੂੰ ਇਸ ਰੈਲੀ ਦੀਆਂ ਤਿਆਰੀਆਂ ਵਿੱਚ ਹੁਣ ਤੋਂ ਹੀ ਜੁਟ ਜਾਣ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਮੌਜੂਦ ਸਨ।
ਮੈਂ ਐਸਆਰ ਲੱਦੜ, ਪ੍ਰੈਜ਼ੀਡੈਂਟ ਐਸਸੀ ਮੋਰਚਾ, ਭਾਰਤੀ ਜਨਤਾ ਪਾਰਟੀ ਪੰਜਾਬ, ਤੇ ਸਾਡੇ ਨਾਲ ਸਾਡੇ ਐਸਸੀ ਮੋਰਚਾ ਦੇ ਸੀਨੀਅਰ ਆਫਿਸ ਬੀਅਰਰ ਆਏ ਹੈਗੇ ਆ, ਜਨਰਲ ਸੈਕਟਰੀ ਹੈ, ਵਾਈਸ ਪ੍ਰੈਜ਼ੀਡੈਂਟ ਹੈ, ਚੀਫ ਮਹਿਲਾ ਕੋਆਰਡੀਨੇਟਰ ਹੈ। ਤੇ ਅਸੀਂ ਸਾਰੇ ਅੱਜ ਇੱਥੇ ਇਸ ਲਈ ਇਕੱਠੇ ਹੋਏ ਆ ਤਾਂ ਕਿ ਸਾਨੂੰ ਜਿਹੜੀ ਡਿਊਟੀ ਲੱਗੀ ਹੈਗੀ ਆ ਕਿ ਪੰਜਾਬ ਦੇ ਵਿੱਚ ਆਗਾਮੀ ਜਿਹੜੀਆਂ ਚੋਣਾਂ ਆ ਰਹੀਆਂ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਦੋ ਦਲਿਤ ਮਹਾਂ ਰੈਲੀਆਂ ਕੀਤੀਆਂ ਜਾਣੀਆਂ ਆ। ਉਸ ਸੰਬੰਧੀ ਇੱਕ ਹੁਸ਼ਿਆਰਪੁਰ ਹਲਕੇ ਦੇ ਵਿੱਚ ਕੀਤੀ ਜਾਣੀ ਹੈਗੀ ਆ ਤੇ ਇੱਕ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਕੀਤੀ ਜਾਣੀ ਆ, ਜਿਹਦੇ ਵਿੱਚ ਅਸੀਂ ਆਪਣਾ, ਯਾਨੀ ਕਿ ਸਾਨੂੰ ਇਹ ਵੀ ਟਾਰਗੇਟ ਦਿੱਤਾ ਗਿਆ ਹੈਗਾ ਕਿ ਅਸੀਂ 25-25 ਹਜ਼ਾਰ ਤੋਂ ਵੱਧ ਲੋਕਾਂ ਦੀ ਗੈਦਰਿੰਗ ਕਰਨੀ ਹੈ। ਸੋ ਉਸ ਤਰ੍ਹਾਂ ਦਾ ਉਹ ਜਿਹੜਾ ਇੱਕ ਫਗਵਾੜੇ ਜਿੱਥੇ ਅਸੀਂ ਅੱਜ ਬੈਠੇ ਆ, ਇੱਥੇ ਅਸੀਂ ਆਪਣਾ ਕਰਨ ਦੀ ਸੋਚੀ ਹੈਗੀ ਆ ਕਿ ਇੱਕ ਫਗਵਾੜੇ ਸੈਂਟਰਲ ਪਲੇਸ ਹੈਗਾ ਆ, ਹੁਸ਼ਿਆਰਪੁਰ ਹਲਕੇ ਦਾ ਪਾਰਟ ਹੈ ਫਗਵਾੜਾ, ਤੇ ਇੱਥੇ ਇੱਕ ਰੈਲੀ ਕਰਾਂਗੇ। ਤੇ ਅੱਜ ਦੀ ਇਸ ਮੀਟਿੰਗ ਨੂੰ ਜਿਹੜਾ ਹੈਗਾ ਆ ਸੰਬੋਧਨ ਕਰਨ ਲਈ, ਰਿਵਿਊ ਕਰਨ ਵਾਸਤੇ ਸਾਡੇ ਜਿਹੜੇ ਸੰਗਠਨ ਮੰਤਰੀ ਹੈ ਸ਼੍ਰੀ ਸ਼੍ਰੀਨਿਵਾਸਲੂ ਜੀ, ਉਹਨਾਂ ਨੇ ਆਣਾ ਸੀਗਾ, ਉਹ ਲੇਟ ਹੋ ਗਏ ਆ, ਪਰ ਇਸ ਕਰਕੇ ਸ਼ਾਮ ਨੂੰ ਫਿਰ ਦੁਬਾਰਾ ਇੱਕ ਮੀਟਿੰਗ ਉਹਨਾਂ ਦੇ ਨਾਲ ਹੋਵੇਗੀ। ਤੇ ਉਹਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਅਸੀਂ ਕੁਝ ਕਰ ਲਈਆਂ ਹੈਗੀਆਂ, ਕੁਝ ਅਸੀਂ ਕਰਨੀਆਂ ਹੈਗੀਆਂ ਆ, ਕਿਉਂਕਿ ਇਹ ਜ਼ਿਲ੍ਹਾ ਜਿਹੜਾ ਹੈਗਾ ਕਪੂਰਥਲਾ ਪੈਂਦਾ ਹੈਗਾ। ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਬੀਜੇਪੀ ਦੇ ਪ੍ਰਧਾਨ ਹੈ ਰਣਜੀਤ ਸਿੰਘ ਖੋਜੇਵਾਲ ਜੀ, ਉਹ ਵੀ ਆਣਗੇ ਤੇ ਬਾਕੀ ਦੇ ਸਾਰੇ ਐਸਸੀ ਮੋਰਚੇ ਦੇ ਜਿਹੜਾ ਹੈਗਾ ਕਰਤਾ ਧਰਤਾ ਜਿਹੜਾ ਐਸਸੀ ਮੋਰਚਾ ਆ, ਉਹਨਾਂ ਨੇ ਆਪਣਾ ਸਾਰੇ ਤਰ੍ਹਾਂ ਦੀ ਜਿਹੜੀ ਤਿਆਰੀ ਹੈਗੀ ਆ ਉਹ ਕਰਨੀ ਆ।
540 ਮੰਡਲ ਹੈ ਪੂਰੇ ਪੰਜਾਬ ਦੇ, ਤੇ 540 ਮੰਡਲਾਂ 'ਚ ਅਸੀਂ ਇਹ ਜਿਹੜੇ ਦੋ ਰੈਲੀਆਂ, ਇੱਕ ਫਤਿਹਗੜ੍ਹ ਸਾਹਿਬ ਤੇ ਫਗਵਾੜੇ ਅਸੀਂ ਕਰਨ ਦੀ ਸੋਚੀ ਹੈ। ਮਾਝਾ ਤੇ ਦੁਆਬਾ ਅਸੀਂ ਆਪਣਾ ਇੱਥੇ ਲੈ ਕੇ ਆਵਾਂਗੇ, ਜਿਹੜੇ ਲੋਕੀ ਹੈਗੇ ਆ ਆਪਣੇ ਦਲਿਤ ਸਮਾਜ ਦੇ, ਉਹਨਾਂ ਨੂੰ ਫਗਵਾੜੇ ਲੈ ਕੇ ਆਵਾਂਗੇ ਤੇ ਜਿਹੜਾ ਮਾਲਵਾ ਹੈਗਾ ਆ, ਉਹਨਾਂ ਨੂੰ ਅਸੀਂ ਉੱਥੇ ਲੈ ਕੇ ਜਾਵਾਂਗੇ ਫਤਿਹਗੜ੍ਹ ਸਾਹਿਬ।